ਐਵੇਂ ਥੋੜਾ ਹੀ ਕਹਿੰਦੇ ਵੀ ਜੱਟ ਜਗਾੜੇ ਹੀ ਹੁੰਦੇ ਆ। ਤੇ ਤੁਹਾਨੂੰ ਦੱਸਦੇ ਆ ਵੀ ਜਿਹੜਾ ਹੈਗਾ ਡਰੋਨ ਇਸ ਜਗ੍ਹਾ ਤੇ ਉੱਡ ਰਿਹਾ ਸੀ ਤੇ ਪਤੰਗਾਂ ਨਾਲ ਜਿਹੜਾ ਹੈਗਾ ਡਰੋਨ ਨੂੰ ਖੇਤਾਂ 'ਚ ਸੁੱਟ ਲਿਆ ਗਿਆ। ਠੀਕ ਆ, ਉਹ ਉੱਥੇ ਜਿਹੜਾ ਆਪਾਂ ਗੱਲ ਕਰੀਏ ਹੁਣ ਉੱਥੇ ਸਾਹਮਣੇ ਪੁਲਿਸ ਵੀ ਆ ਚੁੱਕੀ ਹੈ ਦੇਖਿਆ ਜਾਵੇ ਤੇ ਇੱਧਰਲੇ ਪਾਸੇ ਤਾਂ ਇੱਧਰਲੇ ਪਾਸੇ ਜਿਹੜਾ ਹੈਗਾ ਡਰੋਨ ਆ ਉਹ ਆਪਾਂ ਕਹੀਏ ਡਿੱਗ ਪਿਆ। ਕੀ ਹਾਲ ਆ ਬਾਈ, ਠੀਕ ਹੋ? ਸੋ ਇੱਧਰਲੇ ਪਾਸੇ ਡਿੱਗਿਆ ਡਰੋਨ। ਸੋ ਇਹ ਜਿਹੜੇ ਖੇਤਾਂ ਦੇ ਵਿੱਚ ਜਿਹੜਾ ਹੈਗਾ ਡਰੋਨ ਆ ਉਹ ਡਿੱਗ ਪਿਆ ਤੇ ਲਗਾਤਾਰ ਜਿਹੜਾ ਹੈਗਾ ਅੱਡ ਅੱਡ ਚੈਨਲ ਵਾਲੇ ਵੀ ਕਵਰ ਕਰਨ ਦੀ ਕੋਸ਼ਿਸ਼ ਕਰਦੇ ਵੀ ਸਾਨੂੰ ਵਿਜ਼ੂਅਲ ਲੈ ਲੈਣ ਦੇ। ਤੇ ਉਧਰਲੇ ਪਾਸੇ ਦੂਸਰੇ ਪਾਸੇ ਦੇਖੇ ਸਾਹਮਣੇ ਖੇਤਾਂ ਦੇ ਵਿੱਚ ਪੁਲਿਸ ਆ ਗਈ ਹੈ। ਆ ਤੁਸੀਂ ਦੇਖ ਸਕਦੇ ਹੋ ਖੇਤਾਂ ਦੇ ਵਿੱਚ ਜਿਹੜੀ ਹੈਗੀ ਆ ਪੁਲਿਸ ਦੇ ਜਵਾਨ ਆ ਜਿਹੜੇ ਉਹ ਆ ਗਏ ਆ। ਕਾਰਨ ਆ ਕਿਉਂਕਿ ਜਿਹੜਾ ਡਰੋਨ ਆ ਜਿਹੜਾ ਹੈਗਾ ਆਪਾਂ ਕਹੀਏ ਹਰਿਆਣਾ ਪੁਲਿਸ ਦਾ, ਉਹ ਕਿਸਾਨਾਂ ਵੱਲੋਂ ਜਿਹੜਾ ਹੈਗਾ ਇਹਨਾਂ ਖੇਤਾਂ 'ਚ ਡਿੱਗਣ ਤੋਂ ਬਾਅਦ ਚੱਕਿਆ। ਪਰ ਹੁਣ ਲਗਾਤਾਰ ਡਰੋਨ ਡਿੱਗਣ ਤੋਂ ਬਾਅਦ ਜਿਹੜਾ ਹੈਗਾ ਦੇਖੇ ਡਰੋਨ ਡਿੱਗਣ ਤੋਂ ਬਾਅਦ ਅੱਥਰੂ ਗੈਸ ਦੇ ਗੋਲੇ ਛੱਡ ਦਿੱਤੇ ਗਏ ਆ। ਬਿਲਕੁਲ ਸਾਰੇ ਸਾਰੇ ਬਹੁਤ ਜ਼ਿਆਦਾ ਭਿਅੰਕਰ ਯਾਰ, ਇਹ ਤਾਂ ਬਹੁਤ ਜ਼ਿਆਦਾ ਖੇਤਾਂ ਦੇ ਵਿੱਚੋਂ ਦੇਖ ਲਓ ਵੀ ਖੇਤਾਂ ਦੇ ਵਿੱਚ ਹੋ ਰਿਹਾ ਸਾਰਾ ਕੁਝ, ਖੇਤਾਂ ਦੇ ਵਿੱਚ ਖੇਤਾਂ ਦੇ ਵਿੱਚ ਇਹ ਲੜਾਈ ਆਪਾਂ ਕਿ ਸੜਕਾਂ ਤੋਂ ਖੇਤਾਂ 'ਚ ਆ ਚੁੱਕੀ ਹੈ ਦੇਖਿਆ ਜਾਵੇ ਤਾਂ, ਕਿਉਂਕਿ ਡਰੋਨ ਡਿੱਗਣ ਤੋਂ ਬਾਅਦ ਜਿਹੜਾ ਘਬਰਾਈ ਹੋਈ ਆਪਾਂ ਕਹੀਏ ਘਬਰਾਹਟ ਦੇ ਵਿੱਚ ਲਗਾਤਾਰ ਖੇਤਾਂ ਦੇ ਵਿੱਚ ਫਾਇਰ ਕੀਤੇ ਜਾ ਰਹੇ ਆ। ਖੇਤਾਂ ਦੇ ਵਿੱਚ ਸਾਰਾ ਸਾਰਾ ਦੇਖ ਲਓ ਵੀ ਮੇਨ ਉਧਰਲੇ ਪਾਸੇ ਦਾ ਸਾਰਾ ਕੁਝ ਸ਼ਾਂਤ ਹੈ ਤੇ ਘਰ ਖੇਤਾਂ ਦੇ ਵਿੱਚ ਜਿਹੜਾ ਹੈਗਾ ਇੱਕ ਵਾਰੀ ਬਰੋਲੇ ਠਾ ਦਿੱਤੇ ਆ। ਕਿਉਂਕਿ ਆਹ ਦੇਖ ਲਓ ਤੁਸੀਂ ਲਗਾਤਾਰ ਕਿੱਦਾਂ ਜਿਹੜਾ ਹੈਗਾ ਡਰੋਨ, ਕਿਉਂਕਿ ਆਪਾਂ ਕੀ ਹਰਿਆਣਾ ਪੁਲਿਸ ਦਾ ਡਰੋਨ ਆ ਜਿਹੜਾ ਪਤੰਗ ਨਾਲ ਕਿਸਾਨਾਂ ਨੇ ਸੁੱਟ ਲਿਆ ਸੀ ਤੇ ਉਹਦਾ ਜਿਹੜਾ ਹੈਗਾ ਆਪਾਂ ਕੀ ਉੱਥੋਂ ਗੁੱਸੇ ਚ ਆਈ ਪੁਲਿਸ ਨੇ ਕਿਸਾਨਾਂ ਦੇ ਵਿੱਚ ਆਪਾਂ ਗੱਲ ਕਰੀਏ ਖੇਤਾਂ ਦੇ ਵਿੱਚ ਹੀ ਆਪਾਂ ਜਿਹੜਾ ਹੈਗਾ ਸਾਰਾ ਸਾਰਾ ਇਸ ਵਕਤ ਜਿਹੜਾ ਹੈਗਾ ਫਾਇਰਿੰਗ ਕੀਤੀ ਆ। ਇਹ ਲੜਾਈ ਸੜਕਾਂ ਤੋਂ ਹੁਣ ਮੈਨੂੰ ਲੱਗਦਾ ਖੇਤਾਂ 'ਚ ਆ ਜਿਹੜੀ ਵੜੀ ਆ, ਖੇਤਾਂ ਦੀ ਲੜਾਈ ਹੁਣ ਖੇਤਾਂ 'ਚ ਇੱਕ ਤਰ੍ਹਾਂ ਨਾਲ ਆਪਾਂ ਦੇਖੀਏ ਲੜੀ ਜਾ ਰਹੀ ਹੈ। ਤਾਂ ਆਹ ਦੇਖ ਲਓ ਤੁਸੀਂ ਅੱਡ ਅੱਡ ਐਂਗਲਾਂ ਤੇ ਹੈ। ਜੇ ਮੈਂ ਜੇ ਪੂਰਾ ਐਂਗਲ ਦਿਖਾਉਣਾ ਤਾਂ ਇਹ ਐਂਗਲ ਹੈ, ਇੱਥੋਂ ਲੈ ਕੇ ਇੱਧਰੋਂ ਹਰ ਥਾਂ ਤੋਂ। ਸੋ ਇੱਕੋ ਦਮ ਜਿਹੜੇ ਹੈਗਾ ਲਗਭਗ ਦਰਜਨਾਂ ਗੋਲੇ ਦਾਗੇ ਗਏ ਜਿਹੜਾ ਹੈਗਾ ਪੁਲਿਸ ਦੁਆਰਾ। ਠੀਕ ਆ, ਤੇ ਪੁਲਿਸ ਵੀ ਜਿਹੜੇ ਹੈਗਾ ਖੇਤਾਂ 'ਚ ਆ ਚੁੱਕੀ ਹੈ। ਤੁਸੀਂ ਦੇਖ ਲਓ ਆ ਜਿਹੜੇ ਸ਼ਾਇਦ ਹੈਲਮਟ ਤੁਹਾਨੂੰ ਨਜ਼ਰ ਆਉਂਦੇ ਹੋਣੇ ਆ। ਤਾਂ ਇਹ ਸਾਰੇ ਸਾਰੇ ਜਿਹੜਾ ਡਰੋਨ ਹੈ, ਡਰੋਨ ਡਿੱਗਿਆ। ਡਰੋਨ ਡਿੱਗਣ ਤੋਂ ਬਾਅਦ ਜਿਹੜਾ ਹੈਗਾ ਕਿਸਾਨਾਂ 'ਚ ਜਿਹੜਾ ਆਪਦੀ ਇੱਕ ਜਿੱਤ ਦੀ ਖੁਸ਼ੀ ਦੇ ਵਜੋਂ ਉਹਨਾਂ ਨੂੰ ਲੱਗਿਆ ਤੇ ਪਰ ਉਹ ਖੁਸ਼ੀ ਦੇ ਵਿੱਚ ਜਿਹੜਾ ਆਪਾਂ ਕਹੀਏ ਪੁਲਿਸ ਨੇ ਜਿਹੜਾ ਲਗਾਤਾਰ ਫਾਇਰਿੰਗ ਜਿਹੜੀ ਹੈਗੀ ਆਪਦੀਆਂ ਕਈ ਜਿਹੜਾ ਹੈਗਾ ਅਥਰੂ ਗੈਸ ਦੇ ਗੋਲੇ ਛੱਡ ਕੇ ਜਿਹੜਾ ਹੈਗਾ ਜਿਹੜਾ ਹੈਗਾ ਕਿਸਾਨਾਂ ਦੇ ਜਿਹੜਾ ਆਪਾਂ ਕਹੀਏ ਡਰੋਨ ਜਿਹੜਾ ਸਿੱਟਿਆ ਸੀ, ਉਹਦਾ ਇੱਕ ਤਰ੍ਹਾਂ ਦਾ ਉਹਨਾਂ ਨੇ ਭਰਪਾਈ ਕਰਨ ਦੀ ਕੋਸ਼ਿਸ਼ ਕੀਤੀ ਆ, ਪਰ ਫਿਲਹਾਲ ਕਿਸਾਨਾਂ ਦੇ ਹੌਸਲੇ ਜਿਹੜੇ ਹੈਗਾ ਵਧੇ ਹੋਏ ਆ। ਤਾਂ ਤੁਸੀਂ ਦੇਖ ਸਕਦੇ ਹੋ ਇਧਰੋਂ ਮੋਟਰਾਂ ਤੱਕ ਜਿਹੜੇ ਹੈ ਕਿਸਾਨ ਬੈਠੇ। ਇਧਰੋਂ ਜੇ ਇਧਰਲੇ ਪਾਸੇ ਦਿਖਾਵਾਂ ਤਾਂ ਪਿੱਛੇ ਜਿਹੜੀਆਂ ਇਸ ਵਕਤ ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਨਜ਼ਰ ਆਉਣਗੀਆਂ ਕਿ ਲੜਾਈ ਇਧਰੋਂ ਜਾਣਾ ਸੀਗਾ, ਆਪਾਂ ਗੱਲ ਕਰੀਏ ਸੜਕਾਂ ਦੇ ਥਰੂ, ਪਰ ਇਹ ਜਿਹੜੀ ਲੜਾਈ ਹੈ ਸੜਕਾਂ ਤੋਂ ਉਤਰ ਕੇ ਹੁਣ ਜਿਹੜੀ ਹੈਗੀ ਆ ਇਹਨਾਂ ਖੇਤਾਂ 'ਚ, ਇਹਨਾਂ ਕੁੱਪਾਂ ਤੱਕ ਆ ਗਿਆ। ਫਿਰ ਤੋਂ ਲਗਾਤਾਰ ਫਾਇਰਿੰਗ ਹੋ ਰਹੀ ਹੈ ਯਾਰ, ਤੁਸੀਂ ਦੇਖ ਲਓ ਵੀ ਜਦ ਕਿ ਇੱਕ ਪਾਸੇ ਸਰਕਾਰ ਹੈ ਗੱਲਬਾਤ ਕਰ ਰਹੀ ਹੈ, ਤੁਸੀਂ ਦੇਖ ਲਓ ਵੀ ਇੱਕ ਪਾਸੇ ਗੱਲਬਾਤ ਚੱਲ ਰਹੀ ਹੈ ਤੇ ਦੂਜੇ ਪਾਸੇ ਜਿਹੜਾ ਹੈਗਾ ਆਹ ਦੇਖ ਲਓ ਤੁਸੀਂ ਕੀ ਹੋ ਰਿਹਾ। ਫਿਲਹਾਲ ਲਗਾਤਾਰ ਤੁਹਾਨੂੰ ਜਿਹੜਾ ਅਥਰੂ ਗੈਸ ਦੇ ਗੋਲੇ ਹੈ ਮੈਨੂੰ ਲੱਗਦਾ ਉੱਧਰ ਵੀ ਸੁੱਟੇ ਜਾ ਰਹੇ ਆ ਯਾਰ। ਸੋ ਇਦਾਂ ਤੁਸੀਂ ਦੇਖ ਲਓ ਇਸ ਵਕਤ ਜਿਹੜਾ ਅਥਰੂ ਗੈਸ ਦੇ ਗੋਲੇ ਲਗਾਤਾਰ ਸੜਕਾਂ ਤੇ ਤੇ ਉਹ ਤੋਂ ਬਿਨਾਂ ਆਪਾਂ ਗੱਲ ਕਰੀਏ ਖੇਤਾਂ 'ਚ ਲਗਾਤਾਰ ਸੁੱਟੇ ਜਾ ਰਹੇ ਆ। ਤਾਂ ਇਸ ਵਕਤ ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਤੁਹਾਨੂੰ ਮੈਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਵੀ ਕਿੱਦਾਂ ਜਿਹੜਾ ਹੈਗਾ ਇਹ।